ਜੇਕਰ ਤੁਹਾਡੇ ਵੀ ਬੱਚਿਆਂ ਦੇ ਚੱਲ ਰਹੇ ਨੇ ਕਾਲਜਾਂ ਦੇ ਵਿੱਚ ਪੇਪਰ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ B.A class ਦੇ ਸਟੂਡੈਂਟ ਵੱਲੋਂ ਜਦੋਂ ਉਹ ਪੇਪਰ ਦੇਣ ਗਿਆ ਤਾਂ ਉਸ ਦੇ ਨਾਲ ਅਜਿਹੀ ਘਟਨਾ ਵਾਪਰ ਗਈ ਕਿ ਸੁਣ ਕੇ ਪੂਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੇ ਪਿੰਡ ਮੱਲਣ ਦਾ ਰਹਿਣ ਵਾਲਾ 21 ਸਾਲਾ ਸਟੂਡੈਂਟ ਮਨਪ੍ਰੀਤ ਸਿੰਘ ਉਹ ਪੇਪਰ ਦੇਣ ਗਿਆ ਤਾਂ ਉੱਥੇ ਕੁਝ ਨੌਜਵਾਨ ਉਸ ਨੂੰ ਚੁੱਕ ਕੇ ਲੈ ਗਏ ਤੇ ਉਸ ਦੀਆਂ ਲੱਤਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਉਸ ਨੂੰ ਜ਼ਖਮੀ ਕਰਕੇ ਸੁੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਇਸ ਦੇ ਉੱਤੇ ਉਸਦੇ ਪਿਤਾ ਦਾ ਬਿਆਨ ਸਾਹਮਣੇ ਆਇਆ। ਜਿਹੜਾ ਸਰਦਾਰ ਜੀ ਉਹਦੀ।
ਲਖਵਿੰਦਰ ਸਿੰਘ ਹੈ ਜੀ।
ਇਹ ਕੀ ਮਾਮਲਾ ਕੀ ਹੋਇਆ ਜੀ?
ਕਿਹੜੇ ਪਿੰਡ ਤੋਂ ਤੁਸੀਂ?
ਮੱਲਣ ਪਿੰਡ ਤੋਂ ਆਏ।
ਕੀ ਮਾਮਲਾ ਹੋਇਆ ਤੁਹਾਡੇ ਬੇਟੇ ਨਾਲ ਜਿਹੜੇ ਸੀ?
ਇਹ ਜੀ ਪੇਪਰ ਦੇਣ ਘਲੇ ਸੁਬਾਹ ਹੀ ਆਏ ਸੀ, ਗੱਡੀ 'ਤੇ ਆਏ ਸੀ ਜੀ। ਦੋ ਭਾਈ ਆਏ, ਇੱਕ ਮੇਰੇ ਭਾਈ ਦਾ ਮੁੰਡਾ ਇੱਕ ਇਕੱਠੇ ਆਏ ਆ ਜੀ। ਵੀ ਸ਼ਾਮ ਨੂੰ ਵੀ ਠੰਡ ਹੋਈ, ਤੜਕੇ ਸੁਬਾਹ ਵੀ ਠੰਡ ਹੁੰਦੀ ਹੈ। ਉਹਦਾ ਪੇਪਰ ਇੱਕ ਸੀਗਾ ਜੀ, ਇਹਦੇ ਪੇਪਰ ਦੋ ਸੀਗੇ ਜੀ। ਇਹ ਪੇਪਰ ਦੇ ਕੇ ਬਸ ਵਾਪਸ ਉੱਥੋਂ ਅੰਦਰੋਂ ਇੱਕ ਪੇਪਰ ਦੇ ਦਿੱਤਾ ਜੀ ਖਣੀ ਤੇ ਇੱਕ ਹੀ ਖਣੀ ਦੇਣਾ ਸੀਗਾ। ਉਹ ਤੋਂ ਬਾਅਦ ਉਹਨਾਂ ਨੇ ਕਾਲਜ ਉੱਥੋਂ।
ਕਿਹੜੀ ਜਗ੍ਹਾ ਤੇ ਜੀ?
ਹਾਂਜੀ।
ਕਿਹੜੀ ਜਗ੍ਹਾ ਤੇ ਹੋਈ ਫੁੱਟਬਾਲ? ਕਿਹੜੇ ਕਾਲਜ ਚ ਆਇਆ ਸੀ?
ਡੀਵੀ ਕਾਲਜ 'ਚ ਆਏ ਜੀ, ਜਿਹੜਾ ਬੀਬੀ ਰੋਡ 'ਤੇ ਆਏ ਜੀ।
ਨਹੀਂ, ਤੁਹਾਡਾ ਬੇਟਾ ਕਾਹਦੀ ਪੜ੍ਹਾਈ ਕਰ ਰਿਹਾ ਸੀ, ਕਾਹਦੇ ਪੇਪਰ ਦੇ ਰਿਹਾ ਸੀ?
ਇਹ B.A ਕਰਦਾ ਜੀ।
BA ਕਰ ਰਿਹਾ ਸੀ।
ਹਾਂਜੀ।
ਅੱਜ ਪੇਪਰ ਸੀ ਇਹਦਾ?
ਹਾਂਜੀ, ਪੇਪਰ ਸੀ ਅੱਜ ਜੀ, ਦੋ ਪੇਪਰ ਸੀ ਅੱਜ ਜੀ।
ਅੱਛਾ, ਤੇ ਪੇਪਰ ਦੇਣ ਤੋਂ ਬਾਅਦ ਉੱਥੋਂ ਮੁੰਡੇ ਨੇ ਚੱਕ ਲਿਆ ਇਹਨੂੰ?
ਅਸੀਂ ਮੁੰਡਿਆਂ ਨੇ ਚੱਕਿਆ ਉਦੋਂ ਬਾਅਦ 'ਚ।
ਕਿਹੜੀ ਜਗ੍ਹਾ ਲੱਗੇ ਚੱਕ ਕੇ ਤੁਹਾਨੂੰ ਪਤਾ ਲੱਗਿਆ ਜੀ?
ਚੱਕ ਕੇ ਮੈਂ ਸੁਣਿਆ ਜੀ ਬਾਅਦ 'ਚ ਤੇ ਕੋਈ 400 ਕਿੱਲਾ ਵੱਜਦਾ ਜੀ, ਵੀ ਉੱਧਰ ਲੈ ਗਏ ਜੀ।
ਅੱਛਾ, ਤੇ ਹੁਣ ਕਿਸ ਤਰ੍ਹਾਂ ਹਾਲਾਤ ਹੈ ਤੁਹਾਡੇ ਬੇਟੇ ਦੇ?
ਹਾਲਾਤ ਜੀ ਹੁਣ ਲੱਤ ਫਿਕਸ ਵੀ ਲੱਤ ਲੱਗਦੀ ਹੈ ਜੀ, ਵੀ ਟੁੱਟੀ ਹੈ ਜੀ ਉਹ ਤਾਂ।
ਅੱਛਾ,
ਕਿੰਨੇ ਜਣੇ ਆਏ ਸੀ ਜੀ ਉੱਥੇ?
ਉਹ ਜੀ ਹੁਣ ਹੋਣਗੇ ਜੀ, ਪੰਜ ਸੱਤ ਜਾਣੇ ਤਾਂ ਹੋਣਗੇ ਜੀ।
ਇਹ ਕਾਲਜ ਦੇ ਅੰਦਰੋਂ ਲੈ ਕੇ ਕਿ ਬਾਹਰ ਲੈ ਕੇ ਚੱਕ ਕੇ ਜੀ?
ਨਹੀਂ ਜੀ, ਕਾਲਜ ਚੋਂ ਨਿਕਲਦੇ ਨੂੰ ਚੱਕ ਕੇ ਲੈ ਚੱਕਿਆ ਜੀ ਇਹਨਾਂ ਨੇ।
ਪੇਪਰ ਦੇ ਕੇ ਬਾਹਰ ਨਿਕਲਿਆ ਜਦੋਂ?
ਕਾਲਜ ਦੇ ਨਿਕਲਦੇ ਹੀ।
ਹਾਂ, ਪੇਪਰ ਦੇ ਕੇ ਨਿਕਲੇ ਸੀ ਅੰਦਰੋਂ।
ਅੱਛਾ,
ਅੱਛਾ, ਕੋਈ ਪ੍ਰਧਾਨ ਵੀ ਸੀ ਕਾਲਜ ਦੇ ਉੱਤੇ ਉਹਦੇ?
ਨਹੀਂ, ਪ੍ਰਧਾਨਗੀ ਤਾਂ ਹੁਣ ਜੀ, ਹੁਣ ਤਾਂ ਉਹ ਵਿੱਚੇ ਵਿੱਚੇ ਹੀ ਫਿਰਦੇ ਤਾਂ ਕੰਮ ਹੈ ਹੀ ਨਹੀਂ ਸੀ ਜੀ। ਮੇਰੇ ਨਾਲ ਬਾਅਦ 'ਚ ਮੈਂ ਜਦੋਂ ਮੈਨੂੰ ਫੋਨ ਗਿਆ ਜੀ, ਮੈਂ ਫੋਨ ਕੀਤਾ, ਪੁੱਛਿਆ ਇਹਨੂੰ ਜੀ, ਉਹ ਮੁੰਡਿਆਂ ਨੇ ਫੋਨ ਫੜ ਕੇ ਤੋਂ ਫੋਨ ਮੈਨੂੰ ਨੇ ਕਿ ਕੋਈ ਗੱਲ ਨਹੀਂ ਬਾਪੂ ਜੀ ਨੂੰ ਇਹ ਤੋਂ ਅਸੀਂ ਕੁਛ ਨਹੀਂ ਆਂਦੇ, ਤੇ ਮਤਲਬ ਆਹ ਗੱਲ ਮੇਰੇ ਨਾਲ ਗੱਲ ਹੋਈ ਹੈ ਜੀ।
ਪ੍ਰਧਾਨ ਸੀਗਾ ਕਾਲਜ 'ਚ?
ਅੱਛਾ,
ਹੈ ਜੀ।
ਕਾਲਜ ਦਾ ਪ੍ਰਧਾਨ ਸੀ?
ਭਾਜੀ ਸੀਗਾ ਜੀ।
ਹਾਂਜੀ।
ਸੀਗਾ ਜੀ।
ਤੁਹਾਡਾ ਬੇਟਾ ਪ੍ਰਧਾਨ ਸੀ?
ਹਾਂ ਜੀ।
ਅੱਛਾ, ਉਹ ਦੂਜੇ ਧੜੇ ਨੇ ਪਿੱਟਿਆ ਸੀ?
ਅੱਛਾ, ਜੇ ਆਪਾਂ ਗੱਲ ਕਰੀਏ,
ਹਾਂਜੀ। ਨਹੀਂ, ਉਹ ਤੇਰੇ ਇਸ ਕਾਲਜ ਪੜ੍ਹਦੀ ਵੀ ਨਹੀਂ ਜੀ ਉਹ। ਉਹਦਾ ਹੋਰ ਕਾਲਜ ਤਾਂ ਹੈ ਹੀ ਨਹੀਂ, ਮੁੰਡੇ ਪੜ੍ਹਦੇ ਨਹੀਂ ਇਸ ਕਾਲਜ ਦੇ ਮੁੰਡੇ ਨਹੀਂ ਜੀ ਉਹ।
ਇਹ ਪਹਿਲੇ ਵੀ ਲੜਾਈ ਹੋਈ ਹੈ ਪ੍ਰਧਾਨਗੀ ਲੈ ਕੇ ਉਸ
ਨਹੀਂ ਜੀ।
ਉਹ ਬੰਦੇ ਜਿਹੜੇ ਮੁੰਡੇ ਨੂੰ ਪਿੱਟਿਆ, ਕਹਿੰਦੇ ਬੇਲ ਤੇ ਆਏ ਸੀ ਬਾਹਰ, ਉਹਨਾਂ ਨੂੰ ਪਿੱਟਿਆ?
ਹੈ ਜੀ।
ਜੇਲ੍ਹ ਤੋਂ ਆਏ ਸੀ ਉਹ?
ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ, ਮੈਨੂੰ ਤਾਂ ਨਹੀਂ ਪਤਾ ਜੀ, ਹਜੇ ਤੱਕ ਮੇਰੀ ਕਾਕਾ ਨਾਲ ਗੱਲ ਨਾ ਹੋਈ ਹਜੇ ਤੱਕ ਜੀ।
ਪਹਿਲਾਂ ਕਦੇ ਲੜਾਈ ਝਗੜਾ ਇਸ ਤਰ੍ਹਾਂ ਦਾ ਹੋਇਆ, ਕੋਈ ਘਰੇ ਦੱਸਿਆ ਹੋਵੇ ਕੋਈ ਇਸ ਤਰ੍ਹਾਂ ਦਾ?
ਨਾ ਜੀ, ਨਾ ਜੀ। ਨਹੀਂ, ਲੜਾਈ ਨਹੀਂ ਹੋਈ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਤੁਹਾਡੇ ਬੇਟੇ ਦਾ ਨਾਮ ਤੇ ਉਮਰ ਕਿੰਨੀ ਹੈ ਜੀ?
ਨਾ ਮਨਪ੍ਰੀਤ ਸਿੰਘ ਮੁੰਡਾ ਨਾਂ ਜੀ ਉਹਦਾ, ਤੇ ਉਮਰ 21 ਸਾਲ ਜੀ।
ਅੱਛਾ, ਕਿੰਨੇ ਸਾਲਾਂ ਤੋਂ ਕਾਲਜ ਚ ਡੀਏਵੀ ਕਾਲਜ ਪੜ੍ਹ ਰਹੇ ਸੀ ਤੁਹਾਡਾ ਬੇਟਾ?
ਇਹਨੂੰ ਹੁਣ ਤੀਜਾ ਸਾਲ ਸੀ ਜੀ।
ਤੀਜਾ ਸਾਲ।
ਹਾਂਜੀ।
ਅੱਛਾ, ਜੇ ਤੁਸੀਂ ਦੇਖਿਆ ਹੈਗਾ ਲੱਤਾਂ ਦੇ ਉੱਤੇ ਤੇਜ਼ ਹਥਿਆਰ ਮਾਰੇ ਹੋਏ ਜੀ ਉਹਨਾਂ ਨੇ?
ਤੇਜ਼ ਹਥਿਆਰ ਵੱਜਿਆ ਜੀ।
ਵੱਢਿਆ ਹੋਇਆ ਹੈ?
ਹਾਂਜੀ ਹਾਂਜੀ।
ਦੋਨੋਂ ਲੱਤਾਂ ਵੱਢਤੀਆਂ?
ਨਹੀਂ ਜੀ, ਇੱਕ ਲੱਤ ਆ ਜੀ।
ਇੱਕ ਲੱਤ।
ਹਾਂਜੀ।
ਕਾਫੀ ਵਾਰ ਕੀਤੇ ਹੈ।
ਹਾਂਜੀ।
ਬਾਬਾ ਤੇ ਵੀ ਹੈ?
ਇੱਕ ਹੈਗਾ ਜੀ, ਬਾਂਹ ਤੇ ਵੀ, ਹੱਥ ਤੇ ਵੀ ਹੈਗਾ ਜੀ।
ਅੱਛਾ, ਕੀ ਤੁਸੀਂ ਪੁਲਿਸ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਇਹ ਤਾਂ ਪਰਚਾ ਬਣਾਉਣਾ ਚਾਹੀਦਾ ਮਤਲਬ ਜੀ ਅਸੀਂ।
ਦੂਜੇ ਪਾਸੇ ਐਨਜੀਓ ਵਰਕਰ ਅਤੇ ਸਰਕਾਰੀ ਹਸਪਤਾਲ ਦੇ ਡਾਕਟਰ ਦਾ ਬਿਆਨ ਸਾਹਮਣੇ ਆਇਆ। ਡਾਕਟਰ ਨੇ ਦੱਸਿਆ ਕਿ ਸਾਡੇ ਕੋਲ ਐਨਜੀਓ ਦੇ ਵਰਕਰ ਦੇ ਵੱਲੋਂ ਇੱਕ ਨੌਜਵਾਨ ਸਟੂਡੈਂਟ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ ਸੀ, ਜਿਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਉਸ ਦੀਆਂ ਲੱਤਾਂ ਤੇ ਕਾਫੀ ਗੰਭੀਰ ਸੱਟਾਂ ਨੇ।
ਮੇਰਾ ਨਾਮ ਰਜਿੰਦਰ ਕੁਮਾਰ ਹੈ, ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਸਾਡੇ ਸਹਾਰਾ ਕੰਟਰੋਲ ਰੂਮ ਵਿੱਚ ਮੈਸੇਜ ਮਿਲਿਆ ਸੀ ਕਿ 400 ਕਿੱਲੇ ਦੇ ਵਿੱਚ ਕੋਈ ਮੁੰਡੇ ਨੂੰ ਵੱਢ ਕੇ ਸੁੱਟ ਗਏ ਹੈ ਤੇ ਸੂਚਨਾ ਪ੍ਰਾਪਤ ਹੁੰਦੇ ਹੀ ਸਹਾਰਾ ਜਨ ਸੇਵਾ ਦੀ ਐਂਬੂਲੈਂਸ ਮੌਕੇ ਤੇ ਪਹੁੰਚੀ। ਹਰਬੰਸ ਸਿੰਘ ਜਾ ਕੇ ਦੇਖਿਆ ਕਿ ਇੱਕ ਨੌਜਵਾਨ ਮੁੰਡਾ ਖੂਨ ਨਾਲ ਲੱਥਪੱਥ ਪਲਾਂਟ ਦੇ ਵਿੱਚ ਸੁੱਟਿਆ ਪਿਆ ਸੀਗਾ, ਜਿਹਨੂੰ ਚੱਕ ਕੇ ਸਿਵਲ ਹਸਪੀਟਲ ਐਮਰਜੈਂਸੀ ਦੇ ਵਿੱਚ ਦਾਖਲ ਕਰਵਾਇਆ ਤੇ ਉਹਦਾ ਇਲਾਜ ਸ਼ੁਰੂ ਕਰਵਾਇਆ। ਸੂਤਰਾਂ ਤੋਂ ਪਤਾ ਚੱਲਿਆ ਕਿ ਇਹ ਮੁੰਡਾ DAV college ਦਾ ਸਟੂਡੈਂਟ ਸੀਗਾ, ਜਿੱਥੇ ਪੇਪਰ ਦੇਣ ਆਇਆ ਸੀ ਮੱਲੜ ਪਿੰਡ ਤੋਂ। ਉੱਥੋਂ ਦੇ ਹੀ ਕੁਝ ਮੁੰਡਿਆਂ ਨੇ ਇਹਨੂੰ ਚੱਕ ਕੇ 400 ਕਿੱਲੇ ਵਿੱਚ ਲੈ ਗਏ ਸੀ ਕਿ ਤੇ ਇਹਨੂੰ ਤੇਜ਼ ਧਾਰ ਹਥਿਆਰਾਂ ਨਾਲ ਵੱਢ ਕੇ ਉੱਥੇ ਸੁੱਟ ਗਏ। ਦੋਨੇ ਲੱਤਾਂ ਤੇ ਇਹਦੇ ਕਾਫੀ ਸੱਟਾਂ ਵੱਜੀਆਂ ਤੇ ਗੰਭੀਰ ਹਾਲਾਤ 'ਚ ਉਹਦਾ ਇਲਾਜ ਸ਼ੁਰੂ ਕਰਾਇਆ।
ਉਮਰ ਕਿੰਨੀ ਕੁ ਲੱਗਦੀ ਹੈ ਦੇਖਣ ਨੂੰ?
ਉਮਰ ਇਹਦੀ 21 ਤੋਂ 22 ਸਾਲ ਜਾਪਦੀ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ, ਤੁਹਾਨੂੰ ਕਿੰਨੇ ਵਜੇ ਮੈਂ?
ਇਹ ਚਾਰ ਸਵਾ ਸਾਢੇ ਕੁ ਚਾਰ ਵਜੇ ਦੀ ਘਟਨਾ ਹੈ ਤੇ ਮੌਕੇ ਤੇ ਉੱਥੇ ਦੇਖਿਆ ਸੀ ਕਾਫੀ ਜ਼ਿਆਦਾ ਇਹਦੀ ਸੱਟਾਂ ਵੱਜੀਆਂ, ਕੁਝ ਕਹਿ ਨਹੀਂ ਸਕਦੇ ਕਿੰਨੇ ਕੁ ਵਾਰ ਕੀਤੇ ਆ।
ਬੇਸੁੱਧ ਹਾਲਤ 'ਚ ਪਿਆ ਸੀਗਾ?
ਹਾਂ, ਬੇਸੁੱਧ ਪਿਆ ਸੀਗਾ, ਜਿਹਨੂੰ ਚੱਕ ਕੇ ਸਿਵਲ ਹਸਪੀਟਲ ਐਮਰਜੈਂਸੀ 'ਚ ਲਿਆਂਦਾ ਤੇ ਉਹਦਾ ਉਪਚਾਰ ਹਜੇ ਸ਼ੁਰੂ ਹੋਇਆ।
400 ਕਿੱਲੇ ਚੋਂ ਸਹਾਰਾ ਜਨਸੇਵਾ ਦੁਆਰਾ ਜੀ ਇੱਕ ਸਾਡੇ ਕੋਲ ਨੌਜਵਾਨ ਲਿਆਂਦਾ ਗਿਆ ਹੈ ਜੀ। ਦੱਸਣ ਮੁਤਾਬਕ ਉਸ ਦੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਹੈ। ਅਸੀਂ ਜੋ ਉਸ ਦਾ ਬਣਦਾ ਇਲਾਜ ਹੈ ਉਹ ਕਰ ਰਹੇ ਹਾਂ। ਬਣਦਾ ਇਲਾਜ ਕਰਨ ਉਪਰੰਤ ਅਸੀਂ ਉਸ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਪੁਲਿਸ ਨੂੰ ਰੁਕਾ ਭੇਜ ਦੇਵਾਂਗੇ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਜੀ ਇਹ?
ਇਹ ਹਜੇ ਜੀ ਉਹਦੀ ਫਾਈਲ ਵਗੈਰਾ ਬਣਨੀ ਹੈ, ਟ੍ਰੀਟਮੈਂਟ ਚੱਲ ਰਿਹਾ ਸਰ ਉਹਦਾ।
ਤੇ ਸੱਟਾਂ ਕਿੱਥੇ ਕੁ ਲੱਗੀਆਂ ਜੀ?
ਉਹਦੀਆਂ ਲੱਤਾਂ ਤੇ ਤੇ ਬਾਹਾਂ ਤੇ ਸੱਟਾਂ ਜੀ।
ਤੇ ਫ੍ਰੈਕਚਰ ਵੀ ਹੈਗਾ ਕੋਈ?
ਫ੍ਰੈਕਚਰ ਜੀ ਐਕਸਰੇ ਤੋਂ ਬਾਅਦ ਪਤਾ ਲੱਗੂਗਾ।
ਕੋਈ ਸ਼ਾਰਪ ਇੰਜਰੀ ਵੀ ਹੈ ਸਰ?
ਇਸ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ ਜੀ।
ਸਰ, ਜਿਸ ਤਰ੍ਹਾਂ ਸੱਟਾਂ ਮਾਰੀ ਗਈਆਂ, ਕੀ ਲੱਗਦਾ ਵੀ ਤੇਜ਼ ਹਥਿਆਰ ਨਾਲ ਹਮਲਾ ਹੋਇਆ ਜੀ?
ਸਰ, ਇਹ ਮੈਡੀਕਲ ਲੀਗਲ ਕੇਸ ਹੋਣ ਦੇ ਕਾਰਨ ਇਹਨਾਂ ਚੀਜ਼ਾਂ ਤੇ ਇਸ ਵੇਲੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਹੁਣ ਸੀ ਤਬੀਅਤ ਕਿਸ ਤਰ੍ਹਾਂ ਹੈ?
ਹਜੇ ਫਿਲਹਾਲ ਉਹਦੀ ਤਬੀਅਤ ਠੀਕ ਲੱਗ ਰਹੀ ਹੈ ਜੀ। ਬਾਕੀ ਉਹਦਾ ਇਲਾਜ ਹਜੇ ਅਸੀਂ ਉਹਨੂੰ ਐਡਮਿਟ ਹੀ ਰੱਖਾਂਗੇ ਤੇ ਬਣਦਾ ਟ੍ਰੀਟਮੈਂਟ ਉਹਨੂੰ ਮਿਲ ਰਿਹਾ ਜੀ।
ਸਰ, ਇਹ ਵੀ ਪਤਾ ਲੱਗਿਆ ਕਿ ਇੱਕ ਸਟੂਡੈਂਟ ਸੀ ਜੀ, ਵੀ ਪੜ੍ਹਦਾ ਸੀ।
ਉਹਨਾਂ ਦੇ ਦੱਸਣ ਮੁਤਾਬਕ ਜੀ ਬੱਚਾ ਕੋਈ ਪੇਪਰ ਦੇਣ ਆਇਆ ਸੀਗਾ ਤੇ ਉਸ ਦੌਰਾਨ ਹੀ ਉੱਥੋਂ ਪੇਪਰ ਤੋਂ ਬਾਅਦ ਹੀ ਉਹਦੇ ਨਾਲ ਇਹ ਕੁੱਟਮਾਰ ਹੋਈ ਹੈ।
ਪੁਲਿਸ ਨੂੰ ਸਰ ਇਨਫੋਰਮ ਕਰ ਦਿੱਤਾ ਗਿਆ?
ਪੁਲਿਸ ਨੂੰ ਅਸੀਂ ਜੀ ਰੁਕਾ ਭੇਜਾਂਗੇ।
ਖੈਰ, ਪੀੜਤ ਪਰਿਵਾਰ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਆ। ਬਾਕੀ ਹੁਣ ਮਾਮਲੇ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਨੌਜਵਾਨਾਂ ਦੇ ਵੱਲੋਂ ਇਹ ਹਮਲਾ ਕਿਉਂ ਕੀਤਾ ਗਿਆ ਸੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।